ਮਿੰਟੂ, ਆ ਚੱਲੀਏ ਬਾਜ਼ਾਰ, ਮੇਰੀ ਦਵਾਈ ਖਤਮ ਹੈ, ਲੈ ਆਈਏ। ਮੋਬਾਈਲ ਤੇ ਗੇਮ ਖੇਡ ਰਹੇ ਆਪਣੇ ਪੋਤੇ ਨੂੰ ਕਿਸ਼ਨ ਚੰਦ ਨੇ ਅੱਖਾਂ ਦੀ ਐਨਕ ਠੀਕ ਕਰਦਿਆਂ ਆਵਾਜ਼ ਦਿੱਤੀ। ਕਿਹੜੀ ਦਵਾਈ ਦਾਦੂ? ਆ ਹੈਗੀ ਆ ਪਰਚੀ ਮੇਰੀ ਜੇਬ 'ਚ, ਆ ਬਾਜ਼ਾਰ ਚੱਲੀਏ। ਮੇਰੇ ਇੱਕ ਪੁਰਾਣੇ ਦੋਸਤ ਦੀ ਦੁਕਾਨ ਹੈ ਰਾਹ 'ਚ, ਉਹਨੂੰ ਵੀ ਮਿਲ ਆਵਾਂਗੇ, ਉਸ ਕੋਲੋਂ ਕੱਪ ਕੱਪ ਚਾਹ ਵੀ ਪੀ ਲਵਾਂਗੇ, ਚੱਲ ਉੱਠ। ਕਿਸ਼ਨ ਚੰਦ ਬਾਜ਼ਾਰ ਜਾਣ ਲਈ ਤਿਆਰ ਸੀ। ਦਾਦੂ, ਦਵਾਈ ਤਾਂ ਘਰ ਬੈਠੇ ਮਿਲ ਜੂ, ਲਿਆਓ ਫੜਾਓ ਪਰਚੀ। ਰੋਬਨ ਨੇ ਮੋਬਾਈਲ ਇੱਕ ਪਾਸੇ ਰੱਖ ਦਿੱਤਾ। ਨਹੀਂ ਨਹੀਂ, ਮੋਬਾਈਲ ਤੇ ਨਾ ਭੇਜੀ, ਤੇਰੇ ਡੈਡੀ ਨੂੰ ਵੀ ਕਿਹਾ ਸੀ ਦਵਾਈ ਦਾ, ਉਹ ਵੀ ਕਹਿੰਦਾ ਸੀ ਮੋਬਾਈਲ ਤੇ ਮਿਲ ਜੂ। ਹੋਰ ਵੀ ਜੋ ਸਮਾਨ ਚਾਹੀਦਾ ਸਭ ਇਸ ਤੋਂ ਮੰਗਵਾ ਲਓ, ਆਰਾਮ ਨਾਲ ਘਰ ਬੈਠੋ, 2 ਦਿਨ ਹੋ ਗਏ ਆ, ਉਹ ਵੀ ਲਾਰੇ ਲਾਈ ਜਾਂਦਾ। ਆਹੋ ਦਾਦੂ, ਡੈਡੀ ਠੀਕ ਕਹਿੰਦੇ ਹਨ, ਤੁਸੀਂ ਦਿਓ ਪਰਚੀ। ਰੋਬਨ ਨੇ ਹੱਥ ਅੱਗੇ ਕੀਤਾ। ਯਾਰ ਠੀਕ ਆ, ਦਵਾਈ ਘਰ ਆ ਜੂ, ਘਰ ਬੈਠੇ ਸਭ ਆ ਜਾਂਦਾ, ਮਤਲਬ ਬਸ ਘਰੋਂ ਬਾਹਰ ਨਾ ਨਿਕਲੋ, ਆਨਲਾਈਨ ਦੱਸੀ ਚੱਲੋ, ਸਭ ਘਰ ਪਹੁੰਚ ਜਾਊ। ਅੱਗੇ ਬਾਹਰ ਜਾਂਦੇ ਸੀ, ਕੋਈ ਮੱਥੇ ਲੱਗਦਾ ਸੀ, ਹਾਲ ਚਾਲ ਪੁੱਛ ਲਿਆ, ਦੱਸ ਲਿਆ, ਹੋਰ 100 ਇੱਧਰ ਉੱਧਰ ਦੀ ਗੱਲ ਕਰ ਲਈ, ਬੰਦੇ ਦੀ ਤਬੀਅਤ ਅੱਧੀ ਇੰਜ ਹੀ ਠੀਕ ਹੋ ਜਾਂਦੀ ਸੀ। ਨਿਰੀ ਪੂਰੀ ਦਵਾਈ ਨਾਲ ਕੁਝ ਨਹੀਂ ਹੁੰਦਾ। ਦਾਦੂ, ਬਾਹਲੇ ਲੈਕਚਰ ਦੇਣ ਦਾ ਕੀ ਫਾਇਦਾ, ਤੁਹਾਨੂੰ ਦਵਾਈ ਚਾਹੀਦੀ ਆ, ਆ ਘਰੇ ਬੈਠੇ ਆਜੂ। ਰੋਬਨ ਆਪਣੀ ਗੱਲ ਤੇ ਅੜਿਆ ਖੜਾ ਸੀ। ਚੰਗਾ ਫਿਰ ਨਾ ਜਾ ਮੇਰੇ ਨਾਲ ਬਾਜ਼ਾਰ, ਮੰਗਵਾ ਲਾ ਘਰ ਹੀ ਦਵਾਈ। ਇੰਜ ਹੀ ਜਦ ਮੈਂ ਘਰ ਮਰ ਗਿਆ, ਕੰਪਨੀ ਵਾਲਿਆਂ ਨੂੰ ਕਹਿ ਦੇਈਂ ਆ ਕੇ ਮੇਰੇ ਦਾਦੂ ਦੀ ਲਾਸ਼ ਲੈ ਜਾਓ, ਸਾਡੇ ਕੋਲ ਉਸਨੂੰ ਫੂਕਣ ਦਾ ਵੀ ਟਾਈਮ ਨਹੀਂ। ਆਹ ਫੜ ਪਰਚੀ, ਇਹਨਾਂ ਕੰਪਨੀਆਂ ਨੇ ਸਾਨੂੰ ਕੈਦੀ ਬਣਾ ਦਿੱਤਾ ਹੈ। ਪਰਚੀ ਜੇਬ ਚੋਂ ਕੱਢ ਰੋਬਨ ਵੱਲ ਸੁੱਟ ਕਿਸ਼ਨ ਚੰਦ ਕਮਰੇ ਜਾ ਕੇ ਬਹਿ ਗਿਆ। ਧੰਨਵਾਦ ਜੀ।